ਇੱਕ ਐਕਟਿਵਾ ਸੀਗੀ ਜਿਹੜੀ ਜਿਹੜਾ ਚੌਂਕ ਹੈ, ਬੂਲਾਵਾੜੀ ਚੌਂਕ ਹੈ, ਉਹਦੇ ਵਿੱਚ ਕਰੀਬ ਸਾਢੇ ਤਿੰਨ ਵਜੇ ਦੀ ਐਕਟਿਵਾ ਲਵਾਰਸ ਹਾਲਤ ਵਿੱਚ ਖੜੀ, ਜਿਹੜੀ ਬਿਲਕੁਲ ਬ੍ਰਾਂਡ ਨਿਊ ਐਕਟਿਵਾ ਸੀਗੀ, ਜਿਹਦੀ ਸਾਨੂੰ ਪਬਲਿਕ ਨੇ ਇਨਫੋਰਮੇਸ਼ਨ ਦਿੱਤੀ। ਮੈਂ ਮੌਕੇ ਤੇ ਆਪਣੀ ਟੀਮ ਦੇ ਨਾਲ ਉੱਥੇ ਗਿਆ। ਉਹ ਐਕਟਿਵਾ ਦੀ ਆਪਾਂ ਚੰਗੀ ਤਰ੍ਹਾਂ ਸਰਚ ਕੀਤੀ। ਉਸ ਤੋਂ ਬਾਅਦ ਐਕਟਿਵਾ ਜਿਹੜੀ ਅਸੀਂ ਸੀ ਕਬਜ਼ਾ ਪੁਲਿਸ ਵਿੱਚ ਲੈ ਲਈ ਹੈ। ਤੇ ਉੱਥੋਂ ਫਿਰ ਬਾਅਦ ਵਿੱਚ ਜਿਹੜੇ ਇੱਕ ਨੇੜੇ ਹੀ ਉਹਨਾਂ ਦਾ ਘਰ ਸੀਗਾ, ਲੇਡੀਜ਼ ਹੈ, ਉਹ ਪਬਲਿਕ ਨੇ ਉਹਨਾਂ ਨੂੰ ਦੱਸਿਆ ਕਿ ਤੁਹਾਡੀ ਐਕਟਿਵਾ ਖੜੀ ਹੈ ਔਰ ਉਹ ਭੁੱਲ ਗਏ, ਉਹਨਾਂ ਨੂੰ ਪਤਾ ਹੀ ਨਹੀਂ ਕਿ ਮੇਰੀ ਜਿਹੜੀ ਐਕਟਿਵਾ ਟੈਨਸ਼ਨ ਸੀਗੇ। ਉਹਨਾਂ ਆ ਕੇ ਦੱਸਿਆ ਕਿ ਮੇਰਾ ਹਸਬੰਡ ਜਿਹੜਾ ਬਿਮਾਰ ਸੀਗਾ ਤੇ ਉਹਨਾਂ ਦੀ ਟੈਨਸ਼ਨ ਕਰਕੇ ਉਹ ਮੈਡੀਸਨ ਲੈਣ ਜਾਣਾ ਸੀ, ਉੱਥੇ ਐਕਟਿਵਾ ਖੜੀ ਕਰਕੇ ਚਲੇ ਗਏ। ਉਹਨਾਂ ਨੇ ਇੰਨੀ ਟੈਨਸ਼ਨ ਲਈ, ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਮੇਰੀ ਐਕਟਿਵਾ ਘਰ ਖੜੀ ਹੈ ਕਿ ਬਾਹਰ ਖੜੀ ਹੈ। ਹੁਣ ਉਹ ਬੀਬੀ ਜੀ, ਭੈਣ ਜੀ ਸਾਡੇ ਕੋਲ ਆਏ ਆ, ਅਸੀਂ ਜਿਹੜੀ ਐਕਟਿਵਾ ਦੀ ਚਾਬੀ ਹੈ ਉਹਨਾਂ ਦੇ ਹਵਾਲੇ ਕਰ ਰਹੇ ਹਾਂ। ਅੱਗੇ ਤੋਂ ਇਹ ਵੀ ਕਹਿ ਰਹੇ ਹਾਂ ਇਸ ਮਾਧਿਅਮ ਰਾਹੀਂ ਸਾਰੀ ਪਬਲਿਕ ਨੂੰ ਕਿ ਪਲੀਜ਼ ਆਪਣੇ ਵਹੀਕਲ ਦਾ ਧਿਆਨ ਰੱਖੋ, ਇਸ ਤਰ੍ਹਾਂ ਬਾਹਰ ਲਵਾਰਸ ਹਾਲਤ ਵਿੱਚ ਨਾ ਖੜਾ ਕਰੋ। ਇਹ ਤੇ ਚਲੋ ਪੁਲਿਸ ਦੇ ਹੱਥ ਐਕਟਿਵਾ ਆ ਗਈ, ਅਗਰ ਬਾਈ ਚਾਂਸ ਕਿਸੇ ਹੋਰ ਵਿਅਕਤੀ ਦੇ ਹੱਥ ਆ ਜਾਂਦੀ ਤਾਂ ਐਕਟਿਵਾ ਮਿਲਣੀ ਸੀ। ਮੈਨੂੰ ਉਮੀਦ ਹੈ ਮੈਂ ਵੀ ਘੱਟੋ ਘੱਟ ਇੱਕ ਲੱਖ ਰੁਪਏ ਦੀ ਬ੍ਰਾਂਡ ਨਿਊ ਐਕਟਿਵਾ ਆ। ਲਓ ਭੈਣ ਜੀ, ਅੱਗੇ ਤੋਂ ਪਲੀਜ਼ ਤੁਸੀਂ ਧਿਆਨ ਰੱਖਣਾ ਅੱਗੇ ਤੋਂ ਜੀ।
ਜੀ, ਮੇਰਾ ਨਾਮ ਸੁਖਵਿੰਦਰ ਕੌਰ ਹੈ, ਮੈਂ ਸ਼ਾਲੀਮਾਰ ਨਗਰ ਦੀ ਰਹਿਣ ਵਾਲੀ ਹਾਂ। ਐਕਚੁਅਲੀ ਕੀ ਹੈ ਕਿ ਮੇਰੇ ਹਸਬੰਡ ਬਿਮਾਰ ਸੀਗੇ। ਮੈਂ ਆਪਣੇ ਖੁਦ ਹੀ ਬੇਟੇ ਨੂੰ ਕਿਹਾ ਕਿ ਬੇਟਾ, ਇੱਥੇ ਸਕੂਟਰੀ ਤੂੰ ਲੈ ਕੇ ਆ ਜਾ, ਮੈਂ ਈ ਰਿਕਸ਼ਾ ਚਲਾਉਣੀ ਆ ਜੀ। ਤੇ ਬੇਟੇ ਨੂੰ ਕਿਹਾ ਕਿ ਸਕੂਟਰੀ ਲੈ ਕੇ ਆ ਜਾ ਕਿ ਮੈਡਮ ਦੀ ਕੁੜੀ ਟਿਊਸ਼ਨ ਤੋਂ ਲੇਟ ਹੋ ਜਾਣੀ ਹੈ ਜੀ। ਉਹ ਮੇਰੇ ਹਸਬੰਡ ਬਿਮਾਰ ਹੈ ਜੀ, ਮੇਰੇ ਟੈਨਸ਼ਨ ਸੀ ਦਿਮਾਗ ਤੇ, ਮੈਂ ਉੱਥੇ ਹੀ ਭੁੱਲ ਆਈ ਜੀ, ਵਿੱਚੇ ਹੀ ਚਾਬੀ, ਵਿੱਚੇ ਹੀ ਸਾਰਾ ਕੁਝ ਜੀ, ਮੈਂ ਉੱਥੇ ਹੀ ਭੁੱਲ ਆਈ ਜੀ। ਮੈਂ ਪੁਲਿਸ ਦਾ ਧੰਨਵਾਦ ਕਰਦੀ ਹਾਂ ਜੀ ਭਾਜੀ ਉਹਨਾਂ ਦਾ ਕਿ ਮੈਂ ਲੱਖ ਲੱਖ ਵਾਰ ਧੰਨਵਾਦ ਕਰਦੀ ਹਾਂ ਜੀ ਇਹਨਾਂ ਦਾ ਕਿ ਜਿਹੜੀ ਇਹ ਅ, ਅ, ਐਕਟਿਵਾ ਲਿਆਏ ਔਰ ਉਹ ਮੈਨੂੰ ਹੁਣ ਐਕਟਿਵਾ ਮੈਂ ਲੈਣ ਆਈ ਹਾਂ ਤੇ ਮੈਨੂੰ ਉਹਨਾਂ ਨੇ ਐਕਟਿਵਾ ਦੇ ਦਿੱਤੀ ਹੈ ਜੀ। ਮੇਰੀ ਚਾਬੀ ਮੇਰੇ ਹੱਥ ਵਿੱਚ ਹੈ ਜੀ, ਮੈਨੂੰ ਉਹਨਾਂ ਨੇ ਚਾਬੀ ਦੇ ਦਿੱਤੀ ਕਿ ਮੇਰੇ ਹਸਬੰਡ ਬਿਮਾਰ ਰਹਿੰਦੇ ਆ। ਇਹ ਭਾਜੀ ਵੀ ਸਾਡੇ ਗੁਆਂਢੀ ਹੈ, ਇਹਨਾਂ ਨੂੰ ਵੀ ਪਤਾ ਹੈ ਕਿ ਮੇਰੇ ਹਸਬੰਡ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੈ ਜੀ। ਮੈਂ ਸ਼ੁਕਰੀਆ ਜੀ, ਧੰਨਵਾਦ ਜੀ।
ਚਲੋ ਮੈਂ ਸਾਰਿਆਂ ਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਪਲੀਜ਼ ਆਪਣੇ ਵਹੀਕਲਾਂ ਦਾ ਧਿਆਨ ਰੱਖੋ।
ਮੈਂ ਪੁਲਿਸ ਵਾਲਿਆਂ ਦਾ ਧੰਨਵਾਦ ਕਰਦੀ ਹਾਂ ਜੀ।
ਅਗਰ ਤੁਹਾਡੇ ਘਰ ਦੇ ਨੇੜੇ ਕੋਈ ਵੀ ਲਵਾਰਸ ਵਹੀਕਲ ਖੜਾ, ਤਾਂ ਉਹਦੀ ਤੁਰੰਤ ਜਿਹੜੀ ਸੂਚਨਾ ਪੀਸੀਆਰ ਟੀਮ ਨੂੰ ਦਿਓ, ਮੁਤਲਕਾ ਥਾਣੇ ਨੂੰ ਦਿਓ, ਪੁਲਿਸ ਕੰਟਰੋਲ ਰੂਮ ਹੁਸ਼ਿਆਰਪੁਰ ਨੂੰ ਦਿਓ, ਤਾਂ ਜੋ ਸ਼ਹਿਰ ਦੇ ਵਿੱਚ ਕੋਈ ਇਦਾਂ ਦਾ ਜਿਹੜਾ ਕੋਈ ਗੱਲ ਨਾ ਹੋਵੇ ਜਿਹਦੇ ਨਾਲ ਪਬਲਿਕ ਨੂੰ ਕੋਈ ਮੁਸ਼ਕਲ ਆਵੇ। Thank you ਜੀ।